ਲੋਕਾਂ ਦੇ ਵਿੱਚ, ਵਰਕਰਾਂ ਦੇ ਵਿੱਚ ਤੇ ਤਰਨਤਾਰਨ ਸ਼ਹਿਰੀ ਵਾਸੀਆਂ ਸਾਰਿਆਂ ਦਾ ਮੈਂ ਦਿਲੋਂ ਧੰਨਵਾਦ ਕਰਦਾ।
ਤੂੰ ਸੈੱਟ ਕਰਕੇ ਰੱਖ, ਕੋਈ ਨਹੀਂ। ਆਪਾਂ ਕਰਾ ਇੱਧਰ ਆ ਤੂੰ, ਇੱਧਰ ਆ ਤੂੰ।
ਔਰ ਸਭ ਤੋਂ ਪਹਿਲੇ ਮੈਂ ਆਪਣੀ ਸੀਨੀਅਰ ਲੀਡਰਸ਼ਿਪ ਕਾਂਗਰਸ ਦੇ ਅ, ਸਾਡੇ ਪੀਸੀਸੀ ਦੇ ਪ੍ਰਧਾਨ ਰਾਜਾ ਵੜਿੰਗ ਜੀ, ਐਲਓਪੀ ਦੇ ਪ੍ਰਤਾਪ ਬਾਜਵਾ ਜੀ, ਅ, ਸਾਬਕਾ
ਕਾਲੀਆ ਸਾਹਿਬ ਆ ਗਏ ਆ, ਇਹਦੀ ਕਰੋ ਬਾਈਟ। ਸਤਿ ਸ਼੍ਰੀ ਅਕਾਲ ਸਰ, ਦੋ ਮਿੰਟ ਲਾਈਏ ਬਸ। ਇਲੈਕਸ਼ਨ ਇੰਚਾਰਜ ਤੁਸੀਂ ਤੇ ਲਗਾਤਾਰ ਕੈਂਪੇਨ ਚੱਲ ਰਹੀ ਹੈ, ਅੱਜ ਤੁਸੀਂ ਨੋਮੀਨੇਸ਼ਨ ਦਾਖਲ ਕਰਾਇਆ, ਕੀ ਕਹਿਣਾ ਚਾਹੁੰਦੇ
ਦੇਖੋ, ਵਾਹਿਗੁਰੂ ਦੀ ਬੜੀ ਕਿਰਪਾ, ਲੋਕਾਂ 'ਚ ਬੜਾ ਅੱਜ ਉਤਸ਼ਾਹ ਸੀਗਾ ਔਰ ਜਦੋਂ ਪੇਪਰ ਤੋਂ ਦੇਖੀ ਸੜਕਾਂ ਤੇ ਆ ਕੇ ਇਕੱਠੀ ਹੋਈ ਸੀ ਔਰ ਪੂਰਨ ਆਸ ਹੈ ਕਿ ਆਉਣ ਵਾਲੇ ਦਿਨਾਂ 'ਚ ਇਹ ਕੈਂਪੇਨ ਹੋਰ
ਸੀਐਮ ਸਾਡੇ ਚੰਨੀ ਸਾਹਿਬ, ਸਰਕਾਰੀਆ ਸਾਹਿਬ ਜੋ ਇੰਚਾਰਜ ਨੇ ਹਲਕੇ ਦੇ, ਬਘੇਲ ਸਾਹਿਬ, ਹਾਂ, ਸਾਰਿਆਂ ਦਾ ਦਿਲੋਂ, ਇੰਟਾਇਰ ਜਿਹੜੀ ਅ, ਸਾਡੇ ਐਮਐਲਏਜ਼ ਨੇ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ।
ਕੀ ਮੁਕਾਬਲਾ ਲੱਗਦਾ ਸਾਰੀ ਟੀਮ ਸਾਰੇ ਇੱਥੇ ਇਕੱਠੀ ਕਰ ਦਿੱਤੀ ਹੈ ਦੇ ਨਾਲ?
ਤੁਸੀਂ ਕਿੰਨੀ ਮਿਹਨਤ ਕਰਨੀ ਪਏਗੀ ਤੁਹਾਨੂੰ, ਕਿਉਂਕਿ ਇਸ ਤੋਂ ਪਹਿਲਾਂ ਲੋਕ ਕਹਿ ਰਹੇ ਨੇ ਕਿ ਬੁਰਜ ਸਾਹਿਬ ਨੂੰ ਘੱਟ ਹੀ ਦੇਖਿਆ, ਫਿਲਹਾਲ ਇਹ ਸੁਣਨ ਨੂੰ ਮਿਲਿਆ ਸਾਨੂੰ।
ਇਹ ਜੀ ਮੈਂ ਮੇਰੇ ਖਿਆਲ ਤੁਹਾਡੇ ਤੋਂ ਹੀ ਸੁਣਿਆ, ਮੈਂ ਤਾਂ ਹਲਕੇ ਦਾ ਹੀ ਰਹਿਣ ਵਾਲਾ ਹੈਗਾ, ਮੇਰੇ ਪਿੰਡ ਇੱਥੇ ਹੈਗਾ, ਮੈਂ ਇੱਥੇ ਦਾ ਜੰਮਪਲ ਹੈਗਾ। ਬਾਕੀ ਕੈਂਡੀਡੇਟਸ ਤਾਂ ਆਏ ਬਾਹਰੋਂ ਹੈਗੇ ਆ, ਜਿਹੜੇ ਇੱਥੇ ਦੇ ਨਾ ਜੰਮਪਲ ਹੈਗੇ ਨਾ ਇੱਥੇ ਰਹੇ ਹੈਗੇ।
ਕਿੰਨੀ ਮਿਹਨਤ ਕੀਤੀ ਜਾ ਸਕੇਗੀ ਜਾਂ ਤਿਆਰੀ ਕਿਹੋ ਜਿਹੀ ਰਹਿਣ ਵਾਲੀ ਹੈ ਜੀ?
ਦੇਖੋ ਜੀ, ਮਿਹਨਤ ਵੱਲੋਂ ਕੋਈ ਕਸਰ ਨਹੀਂ ਛੱਡੀ ਜਾਊਗੀ, ਮਿਹਨਤ ਅਸੀਂ ਪੂਰੀ ਕਰਾਂਗੇ। ਹਰ ਇੱਕ ਬੰਦੇ ਦੇ ਅੱਗੇ ਹੱਥ ਜੋੜ ਕੇ ਆਪਣੀ ਝੋਲੀ ਅੱਡ ਕੇ ਵੋਟ ਮੰਗਾਂ ਵੋਟ ਮੰਗਦੇ ਆ ਸਾਰਿਆਂ ਕੋਲੋਂ ਔਰ ਸਾਰਿਆਂ ਦਾ ਸਮਰਥਨ ਮੰਗਦੇ ਆ ਜੀ।
ਤੇ ਮੁੱਦਾ ਕੀ ਰਹੇਗਾ ਜੀ ਅੱਜ?
ਮੇਨ ਮੁੱਦਾ ਲਾਅ ਐਂਡ ਆਰਡਰ ਦਾ ਜੀ, ਗੈਂਗਸਟਰਿਜ਼ਮ ਨੂੰ ਖਤਮ ਕਰਨ ਦਾ ਜੀ ਤੇ ਡਰੱਗਸ ਦਾ, ਇਹੀ ਮੇਨ ਮੁੱਦੇ ਲੈ ਕੇ ਅਸੀਂ ਲੋਕਾਂ ਦੇ ਵਿੱਚ ਜਾ ਰਹੇ ਹਾਂ ਤੇ ਵੋਟਾਂ ਵਾਸਤੇ ਆਪਣੀ ਝੋਲੀ ਅੱਡ ਕੇ ਉਹਨਾਂ ਤੋਂ ਵੋਟ ਮੰਗਦੇ ਹਾਂ।
Thank you.
ਮਿਹਰਬਾਨੀ।
ਦੇਖੋ, ਅੱਜ ਦੇ ਇਸ ਚੁਣਾਵ ਦੀ ਅਸੀਂ ਕਰਨ ਬੁਰਜੀ ਜੀ ਦੇ ਕਾਗਜ਼ ਭਰਾਉਣ ਵਾਸਤੇ ਆਏ ਹਾਂ, ਜਿਹਦੇ ਵਿੱਚ ਸਮੁੱਚੀ ਸਾਡੀ ਸੀਨੀਅਰ ਲੀਡਰਸ਼ਿਪ ਪਹੁੰਚੀ ਹੈ।
ਯਾ ਫੜ ਜਾ, ਉਹ ਗੱਲ ਹੋਈ ਨਾ।
ਭੂਪੇਸ਼ ਬਘੇਲ ਜੀ ਦੇ ਨਾਲ ਚੰਨੀ ਸਾਹਿਬ, ਸਾਡੇ ਬਾਜਵਾ ਸਾਹਿਬ ਤੇ ਤਮਾਮ ਲੋਕਲ ਸਾਥੀਗਣ ਪਹੁੰਚੇ ਹੈ। ਸੋ ਬਹੁਤ ਭਰਵਾਂ ਜਿਹੜਾ ਹੈਗਾ ਉਤਸ਼ਾਹ ਮਿਲਿਆ
ਥੋੜੀਆਂ ਥੱਲੇ ਕਰ ਲਓ ਵੀਰੇ, ਮੈਂ ਕਿਹੜੀ
ਮੀਤ
ਲੋਕਾਂ ਦਾ, ਜਿਸ ਪ੍ਰਕਾਰ ਦਾ ਹੰਗਾਰਾ ਸੀ ਔਰ ਲੋਕਾਂ ਦੇ ਦੁਕਾਨਾਂ 'ਚ ਖੜਿਆਂ ਦੇ ਚਿਹਰੇ ਇਹ
ਦਸ ਲਾਗੇ ਕਰ ਥੋੜੀ।
ਭਾਜੀ, ਫੋਨ ਆਇਆ ਤੁਹਾਡਾ।
ਦੱਸਦੇ ਸਨ ਕਿ ਕੁਝ ਚੰਗਾ ਹੋਣ ਵਾਲਾ ਹੈ, ਕਿਉਂਕਿ ਰਾਜਨੀਤਿਕ ਵਿਅਕਤੀ ਜਿਹੜੇ ਹੈ ਉਹ ਆਪਦੇ ਰਾਜਨੀਤਿਕ ਤਜਰਬੇ ਤੋਂ ਥੋੜਾ ਅੰਦਾਜ਼ਾ ਲਾ ਲੈਂਦੇ।
वो चेक करो ना, ग्रुप में डाला तो है, वो ग्रुप जो बनाया कब से कब से बोल रहा हूँ, चेक।
ਸੋ ਮੈਨੂੰ ਇਹ ਲੱਗਿਆ ਕਿ ਲੋਕ ਚੁੱਪ ਨੇ, ਖਾਮੋਸ਼ ਨੇ, ਲੇਕਿਨ ਜਿਸ ਪ੍ਰਕਾਰ ਉਹਨਾਂ ਦੀਆਂ ਚਿਹਰੇ ਨੇ, ਅੱਖਾਂ 'ਚ ਮੁਸਕਰਾਹਟ ਹੈ, ਸੋ ਲੱਗਦਾ ਹੈ ਕਿ ਕੁਝ ਚੰਗਾ ਹੋਣ ਵਾਲਾ ਹੈ।
कब से बोल रहा हूँ, चेक लाइव, चेक लाइव। अब बाइक चल रही है। तो यार फ्रेम नहीं जा रहा क्या?
ਦੂਜੀ ਗੱਲ, ਅੱਜ ਦੇ ਇਸ ਚੁਣਾਵ ਦੇ ਇੱਕ ਸੁਨੇਹਾ ਹੈ। ਹੁਣ ਉਮੀਦਵਾਰ ਹੈ ਚਾਰ ਪੰਜ, ਲੋਕਾਂ ਨੇ ਦੇਖਣਾ ਕਿ ਕਿਸ ਉਮੀਦਵਾਰ ਨੂੰ। ਉਮੀਦਵਾਰ ਜਿਨ੍ਹਾਂ ਤੇ ਬਹੁਤ ਗੰਭੀਰ ਇਲਜ਼ਾਮ ਨੇ ਔਰ ਜਿਹੜੇ ਪਾਰਟੀਆਂ ਬਦਲਦੇ ਨੇ, ਜਿਹੜੇ ਨੋਨ ਰਹੇ ਨੇ ਇਸ ਗੱਲ ਦੇ ਲਈ, ਤੇ ਹੁਣ ਵੀ ਉਹ ਸਰਕਾਰਾਂ ਦਾ ਆਸਰਾ ਲੈਣਾ ਚਾਹੁੰਦੇ ਨੇ ਆਪਣੀਆਂ ਪਾਰਟੀਆਂ ਛੱਡ ਕੇ। ਇੱਕ ਤਾਂ ਉਹ ਉਮੀਦਵਾਰ ਹੈ, ਮੈਂ ਉਹਦਾ ਨਾਮ ਨਹੀਂ ਲਵਾਂਗਾ, ਸਮਝ ਗਏ ਲੋਕ ਕਿ ਕਿਸ ਤਰ੍ਹਾਂ ਦੇ ਗੰਭੀਰ ਇਲਜ਼ਾਮ ਨੇ ਉਹਨਾਂ ਤੇ। ਦੂਸਰਾ ਇੱਕ ਵਿਅਕਤੀ ਉਹ ਹੈ ਜਿਹੜਾ ਧੌਣ ਤੇ ਗੋਡਾ ਰੱਖ ਕੇ ਔਰ ਲੋਕਾਂ ਨੂੰ ਗੋਲੀ ਮਾਰਨ ਦੀ ਧਮਕੀ ਦੇ ਕੇ ਆਪਣੇ ਪਰਿਵਾਰ ਨੂੰ ਜਿਤਾਉਣਾ ਚਾਹੁੰਦਾ ਹੈ। ਇਹ ਲੋਕਾਂ ਨੇ ਦੇਖਣਾ ਕਿ ਦਿਨ ਦਿਹਾੜੇ ਜਿਹੜੀਆਂ ਮੌਤਾਂ ਹੋ ਰਹੀਆਂ ਪੰਜਾਬ ਦੇ ਅੰਦਰ, ਕੀ ਤੁਸੀਂ ਪੁਰਾਣੇ ਦਿਨ ਫੇਰ ਵਾਪਸ ਲਿਆਉਣਾ ਚਾਹੁੰਦੇ ਹੋ? ਹਾਲਾਤ ਉਹ ਮਾੜੇ ਹਾਲਾਤ ਤਰਨ ਤਾਰਨ ਵਾਲੇ ਲੋਕਾਂ ਨੇ ਵੇਖੇ ਵੇ। ਸੋ ਮੈਨੂੰ ਲੱਗਦਾ ਤੇ ਤੀਸਰੇ ਜਿਹੜੇ ਵਿਅਕਤੀ ਨੇ ਜਿਹੜੇ ਸੰਵਿਧਾਨ ਨੂੰ ਹੀ ਨਹੀਂ ਮੰਨਦੇ, Constitution of India, Baba Saheb Ambedkar, ਤਿਰੰਗੇ ਦੀ ਹਿਫਾਜ਼ਤ ਕਰਨਾ ਸਾਡਾ ਫਰਜ਼ ਹੈ। ਜਿਹੜਾ ਤਿਰੰਗਾ, ਦੇਸ਼ ਦਾ ਤਿਰੰਗਾ, ਕਾਂਗਰਸ ਦਾ ਤਿਰੰਗੇ ਦੀ ਗੱਲ ਨਹੀਂ ਕਰ ਰਿਹਾ, ਦੇਸ਼ ਦੇ ਤਿਰੰਗੇ ਦੀ ਹਿਫਾਜ਼ਤ ਕਰਨਾ ਸਾਡਾ ਫਰਜ਼ ਹੈ। ਜਿਹੜਾ ਦੇਸ਼ ਦੇ ਸੰਵਿਧਾਨ ਨੂੰ ਹੀ ਨਹੀਂ ਮੰਨਦਾ ਤੇ ਦੇਸ਼ ਦੇ ਤਿਰੰਗੇ ਨੂੰ ਨਹੀਂ ਮੰਨਦਾ, ਕੀ ਉਹਨਾਂ ਲੋਕਾਂ ਨੂੰ ਤੁਸੀਂ ਜਿਤਾਉਣਾ? ਇੱਕ ਪਾਸੇ ਉਹ ਉਮੀਦਵਾਰ ਹੈ, ਦੋ ਪਾਰਟੀਆਂ ਦੇ, ਬੀਜੇਪੀ ਦਾ ਉਮੀਦਵਾਰ ਹੈ ਜਿਨ੍ਹਾਂ ਨੇ ਪੰਜਾਬ ਦੇ ਨਾਲ ਵਿਤਕਰਾ ਕੀਤਾ, ਦੂਜੇ ਪਾਸੇ ਪਾਰਟੀ ਵੀ ਹੈ, ਹੜ੍ਹਾਂ ਦੇ ਵਿੱਚ ਜੋ ਹਾਲਾਤ ਹੋਏ, ਜੋ ਨਸ਼ੇ ਦੇ ਹਾਲਾਤ ਨੇ, ਜੋ ਗੈਂਗਸਟਰਾਂ ਦੇ ਹਾਲਾਤ ਨੇ, ਜੋ ਮੁਕੰਮਲ ਤੌਰ ਤੇ ਫੇਲ ਹੋ ਚੁੱਕੀ ਹੈ ਸਰਕਾਰ। ਸੋ ਇੱਕ ਪਾਸੇ ਕਾਂਗਰਸ ਦਾ ਉਮੀਦਵਾਰ ਹੈ ਜਿਹੜਾ ਇਸ ਇਲਾਕੇ ਨਾਲ ਸੰਬੰਧਿਤ ਹੈ, ਕਿਸੇ ਪ੍ਰਕਾਰ ਦਾ ਕੋਈ ਆਰੋਪ ਨਹੀਂ ਹੈ ਉਹਦੇ ਵਿਅਕਤੀਗਤ ਜੀਵਨ ਤੇ, ਔਰ ਜਿਹੜਾ ਮਿੱਠ ਬੋਲੜਾ ਤੇ ਹੱਥ ਜੋੜ ਕੇ ਨਿਮਰਤਾ ਦੇ ਨਾਲ ਲੋਕਾਂ ਤੋਂ ਵੋਟ ਮੰਗਦਾ ਇੱਕ ਸ਼ਰੀਫ ਇਨਸਾਨ। ਸੋ ਮੈਨੂੰ ਲੱਗਦਾ ਕਿ ਤਰਨਤਾਰਨ ਦੇ ਮਾਝੇ ਦੇ ਲੋਕ ਬੜੇ ਜੁਝਾਰੂ ਲੋਕ ਨੇ, ਇੱਥੋਂ ਦੇ ਇਸ ਜ਼ਿਲ੍ਹੇ ਦੇ, ਇਹ ਇਨਕਲਾਬੀ ਲੋਕ ਨੇ, ਇਹ ਇਨਕਲਾਬ ਖੜਾ ਕਰਦੇ ਨੇ, ਇਸ 'ਚ ਕੋਈ ਦੋ ਰਾਏ ਨਹੀਂ, ਲੇਕਿਨ ਕੇਵਲ ਤੇ ਕੇਵਲ ਗੱਲ ਸਮਝਣ ਦੀ ਹੈ। ਔਰ ਮੈਨੂੰ ਲੱਗਦਾ ਕਿ ਉਹ ਪਾਰਲੀਮੈਂਟ ਦੀਆਂ ਚੋਣਾਂ ਤੋਂ ਬਾਅਦ ਮਾਝੇ ਦੇ ਉਸ ਜੁਝਾਰੂ ਲੋਕਾਂ ਨੇ, ਜਿਨ੍ਹਾਂ ਦੀਆਂ ਮਿਸਾਲਾਂ ਪੂਰੀ ਦੁਨੀਆ ਦੇ ਵਿੱਚ ਲੋਕ ਦਿੰਦੇ, ਸੋ ਮੈਨੂੰ ਲੱਗਦਾ ਕਿ ਉਹ ਬੜੇ ਸਿਆਣਪ ਦੇ ਨਾਲ ਇਸ ਜਿਮਨੀ ਚੋਣ ਦਾ ਫੈਸਲਾ ਲੈਣਗੇ ਤਾਂ ਜੋ ਇੱਥੋਂ ਸੁਨੇਹਾ ਪੂਰੇ ਪੰਜਾਬ ਭਰ ਦੇ ਵਿੱਚ ਜਾਣਾ। ਅੱਜ ਲੋਕ ਇਹ ਗੱਲ ਕਹਿ ਰਹੇ ਨੇ, ਲੋਕਾਂ ਦੀ ਜ਼ੁਬਾਨ ਤੇ ਹੈ ਕਿ ਕਾਂਗਰਸ ਪਾਰਟੀ ਸੱਤਾ ਸਰਕਾਰ 'ਚ ਮੁੜ ਵਾਪਸ ਆ ਰਹੀ, ਮੁੜ ਵਾਪਸ ਆ ਰਹੀ ਹੈ।
ਥੱਲੇ ਰੱਖ ਫਿਰ ਲੋਕੋ, ਤੂੰ ਥੱਲੇ ਰੱਖ।
ਆਮ ਆਦਮੀ ਪਾਰਟੀ ਦਾ ਬਦਲਾਵ ਲੋਕਾਂ ਨੇ ਦੇਖ ਲਿਆ ਹੈ। ਲੋਕ ਤੰਗ ਹੈ, ਪੁਲਿਸ, ਕਰਮਚਾਰੀ, ਮੁਲਾਜ਼ਮ। ਅੱਜ ਪੰਜਾਬ ਦੀ ਇਕਨੋਮੀ ਦੇ ਹਾਲਾਤ ਬੜੇ ਮਾੜੇ, ਪੰਜਾਬ ਡੁੱਬਦਾ ਜਾ ਰਿਹਾ। ਸੋ ਇਹਨਾਂ ਗੱਲਾਂ ਤੇ ਕਿਸਾਨੀ ਦੇ ਬੜੇ ਮਾੜੇ ਨੇ, ਮਜ਼ਦੂਰਾਂ ਦੇ, ਵਪਾਰ ਦੇ। ਸੋ ਮੈਨੂੰ ਉਮੀਦ ਹੈ ਪੂਰਨ ਕਿ ਇਹਨਾਂ ਤਮਾਮ ਚੀਜ਼ਾਂ ਨੂੰ, ਗੱਲਾਂ ਨੂੰ, ਲਾਅ ਐਂਡ ਆਰਡਰ ਤੇ ਹੋਰ ਚੀਜ਼ਾਂ ਨੂੰ ਦੇਖਦਿਆਂ ਹੋਇਆਂ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਲੋਕ ਫਤਵਾ ਦੇਣਗੇ, ਕਿਉਂਕਿ ਇਹ ਸੁਨੇਹਾ ਪੂਰੇ ਪੰਜਾਬ ਭਰ ਦੇ ਵਿੱਚ ਜਾਏਗਾ।
ਰਾਜਾ ਜੀ ਇਹਨੂੰ ਰਾਜਾ ਜੀ, ਇਹਨੂੰ ਸਤਾਈ ਦਾ ਸੈਮੀਫਾਈਨਲ ਦੇ ਤੌਰ ਤੇ ਦੇਖਿਆ ਜਾ ਸਕਦਾ?
ਦੇਖੋ, ਸੈਮੀ ਫਾਈਨਲ ਜਿਹੜੀ ਗੱਲ ਹੈ ਉਹਦੇ 'ਚ ਇਹ ਹੈ ਕਿ ਜ਼ਰੂਰੀ ਨਹੀਂ ਹੁੰਦਾ, ਕਈ ਵਾਰੀ ਸੱਤਾ ਪਾਰਟੀ ਸਰਕਾਰ ਨੇ ਕਈ ਇੱਕ ਦੋ ਚੁਣਾਵ ਜਿੱਤ ਲਏ ਹੈ, ਬਾਈ ਇਲੈਕਸ਼ਨ ਅਸੀਂ ਵੀ ਜਿੱਤੇ ਹਾਂ, ਬਾਈ ਇਲੈਕਸ਼ਨ ਬਰਨਾਲਾ ਦਾ। ਇਹਨੂੰ ਇਸ ਤਰ੍ਹਾਂ ਨਹੀਂ, ਪਰ ਹਾਂ ਇੱਥੋਂ ਇੱਕ ਸੁਨੇਹਾ ਪੂਰੇ ਪੰਜਾਬ ਭਰ ਦੇ ਵਿੱਚ ਜ਼ਰੂਰ ਜਾਏਗਾ ਕਿ ਪੰਜਾਬ ਦੇ ਲੋਕ ਅਗਲੀ ਸਰਕਾਰ ਕਿਸ ਤਰ੍ਹਾਂ ਦੀ ਬਣਾਉਣਾ ਚਾਹੁੰਦੇ ਨੇ।
ਯਾਨੀ ਨਬ- ਨਬਜ਼ ਜਿਹੜੀ ਲੋਕਾਂ ਦੀ ਉਹ।
ਯੈਸ, ਹੰਡਰਡ ਪਰਸੈਂਟ। ਲੋਕ ਅੱਕ ਗਏ ਯਾਰ, ਕਦੇ ਉਸ ਪਾਰਟੀ 'ਚ, ਕਦੇ ਮੈਂ ਤੱਕੜੀ 'ਚ ਆ ਗਿਆ, ਹੁਣ ਮੈਂ ਝਾੜੂ 'ਚ ਆ ਗਿਆ, ਯਾਰ ਇਹ ਕੋਈ ਗੱਲ ਹੈ? ਲੋਕ ਅੱਕ ਗਏ ਨੇ ਕਿ ਰਾਜਨੀਤਿਕ ਪਾਰਟੀਆਂ ਗੈਂਗਸਟਰਾਂ ਨੂੰ ਟਿਕਟਾਂ ਦੇਣ ਲੱਗ ਪਈਆਂ ਜਿਹੜੇ ਗੋਲੀ ਮਾਰਦੇ ਨੇ। ਲੋਕ ਅੱਕ ਗਏ ਨੇ। ਮੈਨੂੰ ਤੁਸੀਂ ਜਿਤਾਇਆ ਹੈ, ਮੰਨ ਲਓ ਮੈਨੂੰ ਇੱਥੋਂ ਦੇ ਇਲਾਕੇ ਨੇ ਜਿਤਾਇਆ, ਜੇ ਮੈਂ ਉਦੋਂ ਬਾਅਦ ਮਿਲਾਂ ਹੀ ਨਾ, ਲੱਭਾਂ ਹੀ ਨਾ, ਫਿਰ ਮੈਨੂੰ ਜਿਤਾਉਣ ਦਾ ਕੀ ਫਾਇਦਾ ਹੋਇਆ?
ਇਲਾਕੇ ਲੋਕ ਸਮਝਦਾਰ ਨੇ, ਲੋਕ ਚਾਹੁੰਦੇ ਨੇ ਇਲਾਕੇ ਦੀ ਤਰੱਕੀ ਕੌਣ ਕਰਾਏਗਾ? ਜਿਹੜਾ ਜਿੱਤਿਆ ਹੋਇਆ ਸਾਡੇ ਗਲੀਆਂ 'ਚ ਘੁੰਮੇਗਾ। ਜੇ ਕੋਈ ਗਲੀਆਂ 'ਚ ਹੀ ਨਾ ਘੁੰਮੇਗਾ ਤੇ ਇਕੱਲਾ ਜਿਤਾ ਦਿਓ ਤੇ ਫਿਰ ਕੰਮ ਕਿੱਧਰ ਨੂੰ ਜਾਏਗਾ? ਸੋ ਮੈਨੂੰ ਪੂਰਨ ਉਮੀਦ ਹੈ ਕਿ ਮਾਝੇ ਦੇ ਲੋਕ ਪੰਜਾਬ ਚੋਂ ਮੈਂ ਸਮਝਦਾ ਕਿ ਸਭ ਤੋਂ ਵੱਧ ਸਮਝਦਾਰ ਤੇ ਜੁਝਾਰੂ ਲੋਕ ਨੇ, ਲੜਾਕੇ ਲੋਕ ਨੇ, ਅਣਖ ਔਰ ਗੈਰਤਮੰਦ ਲੋਕ, ਉਹ ਜ਼ਰੂਰ ਕਾਂਗਰਸ ਪਾਰਟੀ ਦੇ ਹੱਕ ਵਿੱਚ ਫੈਸਲਾ ਲੈਣਗੇ।
Thank you.